ਲੈ ਵੀ ਦੋਸਤੋ, ਹੋਰ ਸੌਦਾ ਕਰਵਾਤਾ। ਕਾਹਦਾ ਪ੍ਰਵਿੰਦਰ ਨੇ ਕਰਵਾਇਆ। ਹਾਂ ਬਈ, ਕਿਹੜੀ ਪੱਠ ਆਹਾ? ਲੈ ਵੀ ਆ ਸ਼ੇਰੀ ਪੱਠ ਦਾ ਸੌਦਾ ਹੋਇਆ ਖਾਰਾ ਬੱਕਰਾ ਮੰਡੀ ਤੇ। ਹਰ ਐਤਵਾਰ ਬੱਕਰਾ ਮੰਡੀ ਲੱਗਦੀ ਆ। ਦੱਸੀ ਬਾਈ, ਇਹ ਮੈਂ ਕੀ ਮੁੱਲ ਕੀਤਾ ਸੀ? ਕਿਹੜੇ ਬਾਈ ਦੀ ਸੀਗੀ?
ਇਹਨੇ 3500 ਮੰਗਿਆ।
ਸੰਜੂ ਦੀ ਸੀ। ਲੈ ਵੀ ਸੰਜੂ,
ਆਪੇ ਦੱਸੂਗਾ ਸੰਜੂ।
ਠੀਕ ਆ, ਕੀ ਮੁੱਲ ਕੀਤਾ ਸੀ ਸੰਜੂ?
मांगे थे 4500, लेकिन हमारी तो खड़ी थी फायदा
28 ਦੀ ਵੇਚ, 2800 ਦਾ ਸੌਦਾ।
4000 की है, हमें मालूम।
2800 ਦਾ ਸੌਦਾ ਗਾ। ਲਿਖਾਈ ਦਾ ਕਿਵੇਂ ਕੀਤਾ? ਲਿਖਾਈ ਆਪੋ ਆਪਣੀ। ਲੈ ਵੀ ਪੈਸੇ ਗਿਣਾਤੇ ਆ ਦੋਸਤੋ, 2800 ਦਾ ਸੌਦਾ ਹੋ ਗਿਆ, ਲਿਖਾਈ ਆਪੋ ਆਪਣੀ ਹੈ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਪਿੰਡ ਖਾਰਾ ਬੱਕਰਾ ਮੰਡੀ ਦੇ ਦੋਸਤੋ। ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ ਦੋਸਤੋ। ਤੁਸੀਂ ਦੇਖ ਸਕਦੇ ਹੋ ਬੱਕਰਾ ਮੰਡੀ ਦੀਆਂ ਰੌਣਕਾਂ ਦੋਸਤੋ। ਆਹ ਬੱਚੇ ਦਾ ਸੌਦਾ ਹੋਇਆ। ਜੇ ਆਪਾਂ ਗੱਲ ਲੋਕੇਸ਼ਨ ਦੀ ਕਰੀਏ ਤਾਂ ਦੋਸਤੋ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਦੋਸਤੋ, ਯੂਪੇ ਨੇ ਆਉਂਦੇ ਹੀ ਪੜਾਕਾ ਪਾਤਾ ਬੱਕਰੇ ਦਾ ਦੋਸਤੋ। ਲੈ ਵੀ ਖਾਰਾ ਬੱਕਰਾ ਮੰਡੀ ਦੇ ਦੋਸਤੋ,
ਪੰਜ ਦੀ ਆ, ਮਰ ਜੂਗਾ ਇਹ।
ਆ ਬਾਈ ਤੋਂ ਲਿਆ ਸੀਗਾ ਪਹਿਲਾਂ ਸੰਜੂ ਨੇ।
7.5 चक्कर लगवाए अम्बरसर में।
ਸਹੀ ਸਹੀ ਪਾ ਜੁੱਪੇ, ਸਹੀ ਸਹੀ।
ਚੱਲ ਕੋਈ ਨਹੀਂ, ਸਹੀ ਪਾ ਦੇ।
ਸਹੀ ਸਹੀ ਪਾ ਦੇ, ਸਹੀ ਸਹੀ।
ਮਾੜਾ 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 ਜੁੱਪੇ ਮਾਰ ਦੇ।
ਲੈ ਵੀ ਆਹ ਜਾਨਵਰਾਂ ਦੋ।
ਸਹੀ ਸਹੀ ਪਾ ਦੇ, ਸਹੀ ਸਹੀ ਜੁੱਪੇ।
ਪਰਲੇ ਬੱਕਰੇ ਦਾ ਸੌਦਾ ਆ।
ਚੱਲ ਇਹਦੇ ਇੱਕ ਦਾ ਲਿਖਦਾ।
ਦੋਨੇ ਲਿਆਓ, ਦੋਨੇ ਲਿਖੇ।
ਬੱਕਰਾ ਤਾਂ ਲਿਖਣਾ ਹੀ ਆ। ਉਹ ਜਗਦੀਪ, ਬੱਕਰਾ ਕਿਵੇਂ ਕਰਾਤਾ ਬਾਈ, ਕਿੰਨੇ ਚ?
ਬੱਕਰਾ 6500 ਚ ਲਿਖਾਈ ਆਪਦੀ ਆਪਦੀ ਬਾਈ।
6500 ਚ ਲਿਖਾਈ ਆਪਦੀ ਆਪਦੀ।
ਆਪੋ ਆਪਣੇ।
ਨਹੀਂ, ਉਹ ਜੁੱਪੇ ਨੇ ਲਿਆ, ਜੁੱਪੇ ਮੰਨਣ ਵਾਲੇ ਨੇ ਸੰਜੂ ਤੋਂ।
ਠੀਕ ਆ ਜੀ, ਲੈ ਵੀ ਯੂਪੀ ਮੰਨਣ ਵਾਲੇ ਨੇ ਲੈ ਲਿਆ ਸੰਜੂ ਤੋਂ ਬੱਕਰਾ। ਤੁਸੀਂ ਦੋਸਤੋ ਦੇਖ ਸਕਦੇ ਹੋ, ਆਹ ਬੱਕਰਾ ਖੜਾ।
ਹੁਣੇ ਲਈ ਆ।
ਲੈ ਦੋਸਤੋ, ਆਹ ਬੱਕਰਾ। ਬਹੁਤ ਚੰਗੇ ਸੌਦੇ ਹੁੰਦੇ ਨੇ ਦੋਸਤੋ ਪਿੰਡ ਖਾਰੇ ਬੱਕਰਾ ਮੰਡੀ ਦੇ। ਤੇ ਸਾਰੇ ਭਰਾਵਾਂ ਨੂੰ ਬੇਨਤੀ, ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ। ਹਰ ਐਤਵਾਰ ਬੱਕਰਾ ਮੰਡੀ ਲੱਗਦੀ ਆ। 6500 ਚ ਹੋ ਗਿਆ, ਲਿਖਾਈ ਆਪੋ ਆਪਣੀ।
ਪੋਲੀ ਜੀ ਲਾ ਦੇ, ਕਰੜੀ ਨਾ ਲਾ, ਚੱਲ ਕੋਈ ਨਹੀਂ।
ਹੁਣ ਕਾਹਦਾ ਬੱਕਰੀ ਦਾ ਹੁੰਦਾ?
आए हो, देख, हमको दिखा दे कितने के पीछे, हमको दिखा।
ਲੈ ਵੀ ਲਾ ਦੇ ਫਿਰ ਜੂਪਿਆ, ਇੱਕ ਲਾ ਦੇ।
ਇੱਕ ਵਾਰੀ, ਇੱਕ ਵਾਰੀ ਲਾ ਦੇ।
ਨਾ ਭਰਾਵਾ, ਮਰਾਂਗੇ।
ਓਏ ਚੱਲ ਛੱਡ। ਦੋਸਤੋ, ਪਿੰਡ ਖਾਰਾ ਬੱਕਰਾ ਮੰਡੀ ਤੇ ਬਹੁਤ ਵੱਡਾ ਤਗੜਾ ਸੌਦਾ ਹੋਣ ਲੱਗਿਆ ਦੋਸਤੋ, ਸਭ ਤੋਂ ਵੱਡਾ ਸੌਦਾ ਹੋਣਾ। ਬਾਈ ਮੇਰੀ ਗੱਲ ਸੁਣ ਲਾ, ਸਾਰੇ ਕਿਸੇ ਦੀ ਗੱਲ ਛੱਡੀ, ਠੀਕ ਆ? ਉਹਨੇ ਜਮਾਂ ਜਾਇਜ਼ ਲਾਤੇ ਆ ਪੈਸੇ।
ਉਹ ਜੀ ਯਾਰ, ਹੈ ਵੀ ਕੀ ਬੱਕਰਾ।
2000 ਦਾ ਲੈ।
2000 ਤਾਂ ਨਾ ਦਾ 2000।
ਚੱਲ 100 ਕੋਈ ਹੋਰ ਪਾ ਦੇ ਯਾਰ।
ਚੱਲ
ਜਾ 1300 ਦਾ ਹੋ ਗਿਆ, ਚੱਕ ਲਾ।
ਲਿਖਾਈ ਆਪੋ ਆਪਣੀ।
ਹਾਂ, ਲਿਖਾਈ ਤਾਂ ਆਪੋ ਆਪਣੀ ਆ। ਲੈ ਵੀ ਆ ਬੱਕਰੇ ਦਾ ਹੋ ਗਿਆ ਸੌਦਾ।
ਉਹ ਫੜ ਲੈ ਯਾਰ। ਓਏ ਉਹਨੂੰ ਮੈਂ ਕਹਿ ਦੂੰ ਮੁੰਡਾ ਨਹੀਂ ਬੋਲਦਾ।
ਨਹੀਂ ਸਹੀ, ਬੱਕਰੀ ਮਗਰ ਲਾ, ਬੱਕਰੀ ਸਾਡੀ ਫਿਰ ਉਹਨੇ ਦੀ।
ਉਹ ਬੱਕਰੀ ਦਾ ਮੈਂ ਨਾ ਹੈਗੀ।
ਕੁਕੜੀ ਦੇ ਮੁੱਲ ਦਾ ਫਿਰ ਵੀ ਜ਼ਿਆਦਾ ਅਸੀਂ ਇਹਨੂੰ ਦੁੱਧ ਤੇ ਲਾ ਦੇਣਾ।
ਉੱਪਰ ਪਈਆਂ ਬੈਠੀਆਂ।
ਜਿਹੜੇ ਹਿਸਾਬ ਨਾਲ ਇਹਨੂੰ ਬਈ ਚੱਕ ਦੇ ਪਾ ਕਰਦੇ ਨਾ, ਉਹ ਟਪਾ ਦੇਣਾ।
ਦੇ ਤਾਂ ਦਿੱਤੇ।
ਬਸ ਠੀਕ ਆ ਯਾਰ, ਇਹ ਵੀ ਜਵਾਕ ਹੈਗਾ।
ਫੜ ਕਰ ਯਾਰ ਸ਼ੁਰੂਆਤ।
ਉਹ ਫੜ ਲੈ।
ਸ਼ੁਰੂਆਤ।
12 ਲਾਇਆ ਤੇ 13 ਦਵਾ ਦਾਂ।
2000 ਦਾ ਕਹਤਾ ਲੈ ਜੀ।
ਜਾ ਯਾਰ।
13,000 ਰੁਪਿਆ, ਉਹ 13,000 ਕਿੰਨਾ, 1300 ਦੇਤਾ ਬਾਈ।
ਆਏ ਚੱਕਣ ਦਾ ਤਾਂ ਬੰਦਾ ਚੱਕਿਆ ਐ ਲੈਣੀ ਚੱਕ ਦਿਖਾ ਇਹਨਾਂ।
ਇਹ ਨਹੀਂ ਚੱਕੀ ਦਾ ਭਾਰਾ। ਕੁਕੜੀ ਜਿੰਨਾ ਭਾਰਾ ਸ਼ੁਰੂਆਤ ਕਰ।
ਮੰਗਾਈ
ਬੱਕਰੀਆਂ
ਆਲਾ 1300 ਰੁਪਇਆ ਯਾਰ।
ਉੱਤੋਂ ਮਾੜਾ ਉਹਦੇ ਵੇਟ ਫੜੀ ਦਿੰਦਾ ਫਿਰ ਇੰਨੇ ਬੰਦੇ ਕਹੀ ਨਵੀਰ ਕਿਤੇ।
ਉਹ ਨਾ ਯਾਰ।
ਲਿਖਾਈ ਨਹੀਂ ਕਰਾਂਗੇ ਯਾਰ, 2000 ਦਾ ਕਹਿ ਦੇ ਜਾ।
ਦੇ 100 ਰੁਪਇਆ ਯਾਰ।
ਸਹੀ ਕਰਾ ਦਾਂਗੇ ਲਿਖਾਈ।
ਚੱਲ ਦੇ ਦੇ ਬਸ।
ਬਾਈ ਜੀ 1300 ਦਾ ਹੋ ਗਿਆ, ਲਿਖਾਈ ਆਪੋ ਆਪਣੀ ਲੈ ਆ ਚੱਕ ਕੇ।
ਅੜੇ ਖੜੇ ਸਾਲੇ।
ਲਿਖਾਈ ਤੁਹਾਡੀ ਆਪੋ ਆਪਣੀ ਯਾਰ ਕਰੇ।
ਮੇਰੀ ਗੱਲ ਸੁਣੀ।
1500 ਦਾ ਲੈ ਲਓ ਯਾਰ, ਲੈਣਾ।
ਆ ਜਾਂਦਾ ਰਹਿ ਤੂੰ ਪਸੀ ਜਾਂਦਾ
ਆਓ ਯਾਰ, ਆਓ ਲੈ। ਚੱਲ ਹੋ ਗਿਆ।
ਉਹ ਜਵਾਕ ਨੂੰ ਯਾਰ।
1500 ਦਾ ਕਹਤਾ ਯਾਰ।
ਲਿਖਾਈ ਕਰਾਈ ਲਿਓ, ਠੀਕ ਹੈ।
ਚੱਲ ਕੋਈ ਨਹੀਂ ਫਿਰ।
ਲਿਖਾਈ ਕਰਾਈ ਲਿਓ।
ਹਾਂ, ਲਿਖਾਈ ਇਹ ਵੀ ਦਊਗਾ।
ਨਹੀਂ ਤੁਸੀਂ ਕਰਾਉਣੀ ਆ।
100 ਸੌ ਤੁਹਾਡੀ।
ਫਿਰ ਅਸੀਂ ਕਰਾਂਗੇ, 1500 ਦਿਓ।
ਪਤਾ ਕੀ ਹੈ?
तुम्हें 15 है वो भरियो।
ਨਹੀਂ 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 ਬਾਈ, ਪਤਾ ਕੀ ਹੈ ਯਾਰ, ਹੁਣ ਤੁਸੀਂ
ਬੱਕਰੀ ਮਗਰੋਂ ਲਾ ਕੇ ਦਿੱਤਾ ਪਤੰਦਰ, ਅਸੀਂ ਕਿਹੜਾ ਗੱਲਾਂ ਲੈ ਕੇ ਆਂਦਾ ਜੀ।
ਆਪਣੀ ਸਹੀ ਹੈ।
तुम 150 ही दे दे, ले बस ले पकड़।
ਆਹ 50 ਤੈਨੂੰ ਮੋੜ ਤੇ 50 ਹੀ ਪੈਂਦੇ ਪੱਲਿਓਂ।
50 ਹੀ ਪੈਂਦੇ ਆ, ਚੱਕ।
ਲੈ ਨੂੰ ਕਰਾ ਉੱਥੇ ਲਿਖਾਈ ਕਰਾ
ਸ਼ੁਰੂਆਤ ਕੀਤੀ ਯਾਰ ਬੱਬੀ।
ਲੈ ਵੀ ਸਭ ਤੋਂ ਵੱਡਾ ਸੌਦਾ ਹੋਇਆ ਦੋਸਤੋ, ਖਾਰਾ ਬੱਕਰਾ ਮੰਡੀ ਦੇ ਸਭ ਤੋਂ ਵੱਡਾ ਸੌਦਾ। ਲੈ ਵੀ ਆ ਬੱਚੇ ਦਾ ਹੋਇਆ। ਹਾਂ।
ਚਾਰ ਬੰਦੇ ਹੱਸਣਗੇ ਜਦੋਂ ਪਿੰਡ 'ਚ ਐਂਟਰੀ ਮਾਰੀ ਇਹਨੂੰ।
ਸਹੀ ਗੱਲ ਆ, ਸਭ ਤੋਂ ਵੱਡਾ ਸੌਦਾ।
ਆ ਗਈ ਆ।
ਨਗਤਨ ਆ ਗਿਆ। ਬਾਈ ਕਿਹੜਾ ਪਿੰਡ ਸੀ? ਮੋਦਲੇ ਵਾਲੇ ਦੇ ਭਰਾਵਾਂ ਨੇ ਬਹੁਤ ਤਗੜਾ ਸੌਦਾ ਕੀਤਾ ਦੋਸਤੋ, ਸਭ ਤੋਂ ਵੱਡਾ ਸੌਦਾ।
ਗੱਲ ਆ ਸਪੀਡ ਪੂਰਾ ਹੈ।
ਤੇ ਹਾਂ, ਚੱਕ ਕੇ ਸਹੀ ਗੱਲ ਲੈ ਵੀ ਦੋਸਤੋ।
ਦੇਖੋ ਵਜਨ ਦੇਖੋ ਕੁਛ।
ਸੰਜੂ, ਉਹ ਸੰਜੂ ਤੋਂ ਚੱਕਿਆ ਨਹੀਂ ਜਾਂਦਾ ਬਾਈ ਦੋਸਤੋ, ਦੇਖ ਸਕਦੇ ਹੋ। ਹਾਂ ਸੰਜੂ।
को नहीं जा रहे हो।
ਹਾਂ, ਚੱਕਿਆ ਨਹੀਂ ਜਾਂਦਾ ਬਾਈ ਸੰਜੂ। ਸੰਜੂ ਕਿੰਨੇ ਦਾ ਕਰਾਤਾ ਇਹ? ਹਾਂ।
1250 ਦਾ।
1250 को वो।
ਹਾਂ।
लिखाई उनकी है।
ਲਿਖਾਈ ਉਹਨਾਂ ਦੀ ਆ 1250। ਠੀਕ ਆ ਬਾਈ, ਤੁਸੀਂ ਜਰੂਰ ਪਹੁੰਚਿਆ ਕਰੋ ਪਿੰਡ ਖਾਰਾ ਬੱਕਰਾ ਮੰਡੀ ਤੇ, ਹਰ ਐਤਵਾਰ ਬੱਕਰਾ ਮੰਡੀ ਲੱਗਦੀ।
ਐ ਥੋੜਾ ਹੁੰਦਾ ਵੀ ਇਕੱਲਾ।
ਲੈ ਬਈ ਹੁਣ ਬੱਬੀ ਦੇ ਕਹਿਣ ਤੇ ਤਾਂ ਦੇਂਗਾ।
5000 ਰੁਪਿਆ ਕਹਿਣਾ, 5500 ਦੀ ਕੀਤੀ ਹੈ ਲਿਖਾਈ ਪਾ ਕੇ। ਲਿਖਾਈ ਤੋਂ ਬਾਅਦ 500 ਰੁਪਿਆ।
ਫੜਾ ਯਾਰ।
500 ਹੋਰ ਪਾਈਏ।
ਚੱਲ ਕੋਈ ਨਹੀਂ ਯਾਰ, ਫਿਰ ਕੋਈ ਗੱਲ ਨਹੀਂ। 5500 ਦੀ ਲਿਖਾਈ ਆਪੋ ਆਪਣੀ ਜਗਦੀਪ ਬਾਈ।
ਲਿਖਾਈ ਬਾਈ ਦੀ ਹੈ।
5500 ਜੀ।
200 ਪਹਿਲਾਂ।
ਆਪਣੀ ਕਿਸੇ ਦੀ ਨਹੀਂ ਮੰਨੀ ਉਹਨੇ ਤੇ ਉਹ 500 ਪਾਇਆ ਉਹਨੇ ਤੇ ਨਾਲ ਨਾਲ ਲੱਤਾਂ ਕੱਢ ਗਏ।
ਨਹੀਂ ਨਹੀਂ, ਫਿਰ ਬਾਈ ਨੂੰ ਇਹ ਹਿਸਾਬ ਨਾਲ 5700 ਦੀ ਪੈ ਗਈ।
57 ਦੀ ਪੈ ਗਈ।
ਬਾਈ ਠੀਕ ਆ, ਪੈਸੇ ਆ ਗਏ।
ਪੈਸੇ ਗਿਣ ਲਾ ਉਹਦੇ।
5 500 ਲੈ ਲੈ।
ਹੁਣ 100 ਤਾਂ ਮੋੜੇਗਾ, ਹੁਣ ਲਿਖਾਈ ਤਾਂ ਦੇ ਹੀ ਦੇਗਾ ਤੂੰ।
ਨਹੀਂ, ਲਿਖਾਈ ਤਾਂ ਆਪੋ ਆਪਣੀ ਕਰਿਆ ਕਰੋ ਯਾਰ।
ਹੋਰ ਕੀ ਆ?
55 ਹੀ ਹੋ ਗਿਆ।
ਲਿਖਾਈ ਪਾ ਕੇ ਹੋਇਆ ਬਾਈ।
ਯਾਰ ਬਾਤ ਸੁਣ, ਮਾਰਨਾ ਤਾਂ ਨਹੀਂ, ਪਹਿਲੀ ਵਾਰ ਆਏ ਆ।
ਬਾਈ ਯਾਰ, ਮੈਂ ਤਾਂ ਕਹਿਣਾ ਫੇਰ ਤਾਂ ਫੜਾ ਦਿੰਦਾ ਮੈਨੂੰ।
ਮੈਂ ਪੰਚਾਇਤ ਨੇ ਕਰਤਾ ਉਹ ਤਾਂ ਮੰਨ ਗਏ ਆ। 200 ਤਾਂ ਲਿਖਾਈ ਦਾ।
ਉਹ ਤਾਂ ਲਿਖਾਈ ਦਾ ਤਾਂ ਫਿਰ ਆ ਲੈ।
ਹੋਰ ਇਹ ਤਾਂ ਪੰਚਾਇਤ ਦੀ ਮੋੜੀ ਨਹੀਂ।
100 ਤਾਂ ਕੀ 100 ਦੇ ਦੇ।
ਉਹ ਚੱਲ ਨਵੇੜ ਪਰੇ ਨਾ।
ਕਿਹੜਾ ਪਿੰਡ ਸੀ ਬਾਈ ਆਪਣਾ?
ਲਿਖਾਈ ਲਈ ਹੈ ਥੋੜਾ।
ਕੋਟਕਪੂਰਾ।
ਕੋਟਕਪੂਰੇ ਤੋਂ ਆਏ ਸੀ ਬਾਈ।
ਕੋਟ ਹੀ ਹੈ ਕਿ ਪੰਜ ਕਰਾਈ?
ਕੋਟਕਪੂਰੇ ਤੋਂ ਆਏ ਸੀ ਬਾਈ, ਤੇ ਜਿਨ੍ਹਾਂ ਤੋਂ ਬੱਕਰੀ ਲਈ ਆ ਉਹਨਾਂ ਦਾ ਪਿੰਡ ਕਿਹੜਾ ਸੀ ਬਾਈ? ਲੰਗਿਆਣੇ ਤੋਂ। ਠੀਕ ਆ ਦੋਸਤੋ, ਆਪਾਂ ਬੱਕਰੀ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ 5700 ਚ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਪਿੰਡ ਖਾਰੇ ਬੱਕਰਾ ਮੰਡੀ ਤੇ, ਬਹੁਤ ਚੰਗੇ ਸੌਦੇ ਹੁੰਦੇ ਆ ਦੋਸਤੋ। ਹਰ ਐਤਵਾਰ ਬੱਕਰਾ ਮੰਡੀ ਲੱਗਦੀ ਹੈ।
ਸਾਰੇ ਦੇ ਕੇ ਕੋਸ਼ਿਸ਼ ਕਰਦੇ ਆ।
ਲੈ ਵੀ ਸੌਦਾ ਹੋਈ ਜਾਂਦਾ ਦੋਸਤੋ, ਦੇਖਦੇ ਆ।
मेरी सुनो, मैंने पहले ही उन्हें बताए थे, हमने 12 ਨਹੀਂ ਜਿਹਦੇ ਗੱਲ ਕਰਨੀ ਫਿਰ 6000 बताए हमने। चलो मूड बचे रहो, 200 कम दे।
ਲੈ ਵੀ ਯੂਪਾ ਕਰਾਉਂਦਾ ਸੌਦਾ।
अच्छा।
ਹੁਣ 5500 ਕਹਤਾ ਤੂੰ?
ना, नहीं, 55 हमने
ਉਹ ਚਾਰ, ਮੈਂ ਚਾਰ ਦੀ ਆਖਿਆ।
हमने 5.5।
5.5।
5500। हमने 55 वाली बात कर दी, हमने कोई गलत
1500 ਦਾ ਫਰਕ ਹੀ ਆ।
1500 ਦਾ ਫਰਕ ਦਾ ਨਿਕਲ।
ਹਾਂ।
बाबा होए वाली कोई कसर ही नहीं है।
ਤੂੰ ਰੱਖਣੀ ਉਹਨੇ ਕਿਹੜਾ ਗਾਂ ਨੂੰ, ਆਪਣਾ ਕੰਮ ਦੂਜਾ ਹਨਾ।
दे रही है बात तो।
ਲੈ ਵੀ ਦੋਸਤੋ, ਆ ਬੱਕਰੀ ਦਾ ਸੌਦਾ ਹੁੰਦਾ।
ਪੰਜ ਦੀ ਉਹਨੇ ਲਈ ਆ, ਅਗਲੇ ਨੇ ਲਈ ਆ ਵਿਚਾਰੇ ਨੇ ਉਹਨੇ।
ਬਾਲਾ ਸੜਕੋ ਸੜਕੀ ਪੂਰੇ ਪੂਰੇ ਦੀ ਕਰਦੇ ਯਾਰ, ਗਿਆਨੀ ਵੀ ਨਹੀਂ ਮੰਨਦੇ। ਨਹੀਂ, ਉਹ ਅਠੇ ਨਹੀਂ ਮਾੜੀ।
ਅਸੀਂ ਵੀ 2 ਰੁਪਏ ਬਣਾਉਣੇ।
ਉਹ ਤਾਂ ਠੀਕ ਆ।
ਇੰਨੇ ਦਾ ਗਾਹ ਵਿਕਣੀ ਆ, ਉਹ ਪੈਸੇ ਵਟਾਉਣੀ ਆ।
इतनी बड़ी पट।
ਇਹ ਨਵੇਂ ਪੁਰਾਣੇ ਪਈ ਆ।
ਜਦੋਂ ਝੱਲੇਗਾ ਦਬਾ ਦੇ ਦਿੰਦੇ ਆ ਮਾੜਾ ਜਿਹਾ।
ਹਾਂ।
ਦਬਾ ਤਾਂ ਫੇਰ
ਹੁਣ ਕਿਉਂ ਦਬਾ ਦੇਣਾ?
ਚੱਲਣਾ ਨਹੀਂ।
ਚੱਲਣਾ ਤਾਂ ਪੈਣਾ।
ਦਬਾ ਤਾਂ ਦੇਣਾ।
ਇਹਨੂੰ ਵੀ ਚੱਲਣਾ ਪਊ, ਇਹਨੂੰ ਵੀ ਚੱਲਣਾ।
ਨਹੀਂ, ਉਹ ਤਾਂ ਫਿਰ ਇਹ ਤਾਂ ਫਿਰ ਇੱਥੇ ਬਸ ਦਾ ਹੋਊਗਾ। ਇੱਕ ਪਾਸਾ ਕਿੱਥੇ ਸਾਈ?
ਆਹ ਬਾਈ ਕੋਲ ਹੀ ਫੜ ਲਈ।
ਕੱਢ ਸਾਈ।
ਸਾਈ ਫੜਾ ਦੇ ਹੁਣ ਤਾਂ ਬਸ।
ਨਹੀਂ, ਮੈਂ ਨਹੀਂ ਦੇਣੀ, ਮੈਂ ਨਹੀਂ ਦੇਣੀ, ਐ ਨਾ ਕਰੀ ਚੰਗਾ।
ਤੂੰ ਲਾ ਸੋਚ ਤੇ ਹੱਥ ਰੱਖ ਲਈ।
ਤੇਰੇ ਸਾਹਮਣੇ।
ਪੀੜ ਤਾਂ ਤੇਰੇ ਵੀ ਲੱਗੂ ਹੋਣਾ।
ਹਾਂ।
ਦੋਨਾਂ ਨੂੰ ਥੋੜੀ ਥੋੜੀ ਬਾਲੀ।
ਸੰਜੂ ਨੇੜੇ ਹੋ।
100 ਦਾ ਕੱਢ ਦੋ ਯਾਰ ਗਿਆਨੀ।
ਸੰਜੂ ਹੋ ਨੇੜੇ ਉਧਰ ਨੂੰ।
ਉਹ ਹੀ
ਬੀੜੀ ਵਾਲੇ ਹੱਥ ਲੱਗੇ।
ਪੈਸੇ ਦੇ ਦਿੰਦੇ ਕੋਈ ਨਹੀਂ, ਤੋਂ ਪੁੱਛ ਲਾ।
ਆਉਣ ਦੇ 4500 ਦੀ।
नहीं।
ਚੁੱਪ ਕਰ, ਖਿਲਾ ਦੇ।
बने ही नहीं।
ਸੰਜੂ।
ਹੁਣ ਤਾਂ ਯਾਰ
तुम अब तुमने पट इतनी बड़ी नहीं दी, 45 सही की। हाँ।
ਅੱਧੀ ਲਾ ਲਾ ਤੂੰ, ਅੱਧੀ ਲਾ ਲਾ, ਅੱਧੀ ਲਾ ਲਾ, ਅੱਧੀ ਲਾ ਲਾ ਤੂੰ। ਅੱਧੀ ਲਾ ਲਾ ਤੇ 2250 ਦੀ ਲੈ ਜਾਊਗਾ ਜਾ ਉਹ।
ਪੂਰੇ ਕੱਢੀ ਬਗਾ ਕਰ ਬੱਕਰੀ, ਚੱਲ ਇਧਰ ਲਿਆ ਖੋਲ ਕੇ।
ਪੁੱਛੇ ਨਾ ਕਰ।
ਬਾਜਵੇ ਨੇ ਤੈਨੂੰ ਫੜਾ।
ਹਾਂ।
ਇਹ ਤਾਂ ਕਹਿ ਮੇਰੇ ਤੋਂ ਰੁਪਈਏ ਦੀ ਵੀ ਗੁੰਜਾਇਸ਼ ਹੈ ਨਹੀਂ ਸੀ।
ਲੈ ਵੀ ਦੋਸਤੋ, ਬੱਕਰੀ ਦਾ ਸੌਦਾ ਹੁੰਦਾ।
लेन देन वाली बात।
ਨਹੀਂ ਨਹੀਂ ਯਾਰ, ਨਹੀਂ ਹੈ ਨਹੀਂ।
ਰੱਖ ਲਾ, ਉਹ ਰੱਖ ਫੜਾ ਬਈ।
अरे भाई, बस 5.5 से कम नहीं। अन्य जगह हमें जायज जायज बताया तो हमने जगह दी 12 किलो है, 6000।
ਚਲੋ
बाद में हमने दे दी 200 कम दे दो, 5.5।
ਚੱਲ ਖਾਈ ਬਾਈ ਕਰਾ ਦੇਣਗੇ।
ਚੱਲ ਖਾਈ ਉਹ ਬਾਈ, ਉਹ ਸੰਜੂ।
ਯਾਰ ਸੰਜੂ ਯਾਰ, ਮਾਨ ਤਾਨ ਵੀ ਰੱਖ ਬੰਦਿਆਂ ਦਾ।
ਚਾਰ ਦਾ ਮਾਲ ਆ ਦੂਜੇ ਪਾਸੇ।
साढ़े पाँच में लिखाई 5.5 में लिखाई हम कराई दी।
ਫਿਰ ਯਾਰ
5.5 में हम कराई दी लिखाई।
ਸਰਪੰਚ ਨੇ ਤੈਨੂੰ ਪੰਜ ਹੋਰ ਕਹਦਾ, ਮੈਂ ਤਾਂ ਹੱਥ ਨਹੀਂ ਮੋੜਿਆ ਤੇ ਤੂੰ ਕੋਈ ਬੰਦਾ ਤੇਰਾ ਨਿੱਤ ਦਾ ਲਿਹਾਜੀ ਆ, ਤੂੰ ਮੋੜੀ ਜਾਂਦਾ।
ਚੱਲ ਤੂੰ ਸੌਦਾ ਕਰੋ, ਸੌਦਾ ਕਰੋ, ਲਿਖਾਈ ਮੈਂ ਦੇ ਦੇਣਾ।
ਮੈਨੂੰ ਇਹਨੇ ਬਚ ਕੇ ਨਹੀਂ ਪਾਇਆ।
ਉਹ ਲਿਖਾਈ ਦਾ ਛੱਡੋ ਤੁਸੀਂ ਤਰ।
ਸੌਦਾ ਕਰੋ, ਲਿਖਾਈ ਮੈਂ ਦੇ ਦੇਣਾ ਉੱਤੇ।
का?
ਸੌਦਾ ਕਰੋ, ਲਿਖਾਈ ਮੈਂ ਦੇ ਦੇਣਾ।
नहीं, तुम आप का ही लिखाई तो मान लो हम ही लोगों को उठाने पड़े।
ਜੇ ਚੱਲਦੀ ਆ ਤਾਂ ਸੰਜੂ ਦੇ, ਸਰਪੰਚ ਨੇ ਤੈਨੂੰ ਕਿਹਾ ਤਰਦਾ ਰੱਖ ਲੈ, 4500 ਦਫਾ ਕਰ ਤੂੰ ਹੁਣ।
ਮੰਨ ਜਾ ਹੁਣ ਸਾਰਿਆਂ ਦੀ, ਇੰਨੇ ਸਾਰੇ ਭਰਾ ਖੜੇ ਆ, ਕਹੀ ਜਾਂਦੇ ਆ।
दूध वाली बकरी 4500 की मिल जाए, अब इतनी बड़ी पट नहीं।
ਹਾਂ, ਦੂਧ ਤਾਂ ਮੈਂ ਡੇਅਰੀ ਦਾ ਨੰਬਰ ਲੈਣਾ।
तुम्हारे सामने की बात है।
ਹਾਂ ਬਈ।
हमने कह दी 5.5 में लिखाई हम कराएंगे।
5000 ਦੀ ਪੂਰੀ ਲਿਖਾਈ ਤੇਰੀ।
अरे
ਲੈ ਫੇਰ ਯਾਰ, ਸਹੀ ਹੈ ਯਾਰ। ਗਨਾਓ ਗਨਾਓ ਪੈਸੇ।
5000 ਲਿਖਾਈ ਤੇਰੀ ਆ, ਫੜਾ। ਸੌ ਨਾ ਘੋੜੀ ਆ ਜੂ, ਫੜਾ। ਸੌ ਨਾ ਸੌ ਹੀ ਤੀ ਹੋਇਆ।
ਐਵੇਂ ਫਿਰ ਮੰਨਿਆ ਵੀ ਕਰ ਯਾਰ।
ਹੋਇਆ ਤਾਂ ਸੌ ਦੀ ਕੇਸ ਆ ਫੜਾ।
ਹਾਂ।
ਸੰਜੂ ਦੇ ਹਿੱਕ ਤੇ ਬੈਠਾ ਦੋ ਜਣੇ।
ਸੌ ਹੀ ਵਧੂਗਾ।
48 ਦੀ ਸੌ ਦਾ ਹੀ ਨਾ।
ਲਿਖਾਈ ਸਰਪੰਚ ਨੇ ਕਰਾਉਣੀ ਹੋਣਾ।
ਹਾਂ, मेरे कहीं ठास रहे।
ਲਿਖਾਈ ਮੈਂ ਕਰਾ ਦੇਣਾ, ਹੋਰ ਤਾਂ ਭਾਈ ਕੁਛ ਨਹੀਂ ਹੋਣਾ, ਇੰਨਾ ਕਰਦਾ ਦੇਣਾ, ਸੌਦਾ ਕਰਾਦਾ।
ਜਮਾਂ ਹੀ ਬੇਸ਼ਰਮਾ ਆ, ਕਰਾ ਦੇ।
ਆ ਲਿਖਾਈ ਬੋਲ ਕਿੰਨੇ ਚਾਹੀਦੇ ਆ?
ਨਹੀਂ ਆਏ।
ਯਾਰ ਐ ਥੋੜੀ ਯਾਰ, ਸਰਪੰਚ ਮਾੜਾ ਥੋੜੀ ਐਡਾ, ਲੈ ਦੱਸ। ਹਾਂ।
ਇਹ ਕਿਰਪਾ ਭਰਾਵਾਂ ਦੀ, ਕੋਈ ਗੱਲ 100 ਨਾਲ ਕੁਛ ਨਹੀਂ ਦਾ, ਫੜਾ ਲਿਖਾ ਯਾਰ, ਲਕਟ ਪਰਚੀ।
ਪਰਚੀ ਕੱਟ ਨਾ ਯਾਰ ਬਾਈ ਤੂੰ।
ਮੈਂ ਕੱਟ ਦੇਣਾ।
ਕੱਟ ਕੱਟ ਪਰਚੀ ਤੂੰ ਕੱਟ ਦੇ ਯਾਰ।
ਜਾਇਦਾਰ ਬੰਦਾ, ਕੋਈ ਚੱਕਰ ਨਹੀਂ, ਮੇਰਾ ਖੁੱਲਾ ਖੱਦੇ ਆ ਇੱਥੇ। ਪਰਚੀਆਂ ਦਾ ਕਿਹੜਾ ਘੋੜਾ ਆਜੂ, 1000 ਰੁਪਏ ਲਾ ਦਿੰਦੇ ਇੱਥੇ ਬੈਠੇ।
ਹਾਂ।
ਖੁਸ਼ ਰਿਹਾ ਕਰ ਸੰਜੂ ਯਾਰ।
ਖੁਸ਼ ਆ?
खुश हैं।
ਹਾਂ, ਖੁਸ਼ ਆ, ਹਾਂ ਤਾਂ ਖੁਸ਼ ਆ, ਤੈਨੂੰ ਪੈਸੇ ਮਿਲ ਗਏ, ਹੁਣ ਖੁਸ਼ ਆ ਤੂੰ।
ਦੋ 500 ਰੁਪਏ ਉਹ ਛੱਡਤਾ ਤੈਨੂੰ।
नहीं फिर मेरी बात अब चलो हो गई, बात हो गई।
ਨਹੀਂ ਆਪਾਂ ਆਪਾਂ ਜਰਾ ਮੰਡੀ ਆ, ਆਪਾਂ ਕੁਛ ਦਿਨ ਸੱਦਿਆ ਬੰਦਿਆਂ ਨੇ।
12 किलो को तो नहीं है बकरी।
12 ਕਿਲੋ।
ਕਿਰਪਾ ਮਾਲਕ ਦੀ।
पक्की बात है, अब तौल ले जाए 25 किलो तो कम, 25 किलो तो कम।
ਬਾਜਵਾ ਸਾਹਿਬ, ਹੁਣ ਕਿੰਨੇ ਦੀ ਕਰਾਤੀ?
25 के आधे।
ਇਹ 5000 ਦੀ
ਲਿਖਾਈ ਬਾਈਆਂ ਦੀ।
5000 ਦੀ ਲਿਖਾਈ ਸੰਜੂ ਦੀ। ਲੈ ਵੀ ਦੋਸਤੋ, 5000 ਦੀ ਹੋ ਗਈ ਆ ਤੇ ਲਿਖਾਈ ਸੰਜੂ ਦੀ ਆ। ਤੁਸੀਂ ਆ ਬੱਕਰੀ ਦੇਖ ਲਓ ਇੱਕ ਵਾਰੀ।
ਬਹੁਤ ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਪਿੰਡ ਖਾਰਾ ਬੱਕਰਾ ਮੰਡੀ ਦੇ। ਹਰ ਐਤਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ।